ਰਾਮ ਜੀ ਦਾ ਮੰਦਿਰ ਬਣਿਆ, ਸਾਨੂੰ ਕੋਈ ਆਪੱਤੀ ਨਹੀਂ, ਸਾਨੂੰ ਕੋਈ ਅਫਸੋਸ ਨਹੀਂ, ਪਰ ਹਿੰਦੁਸਤਾਨ ਦੇ ਲੋਕਾਂ ਨੂੰ ਰੋਟੀ ਵੀ ਮਿਲਣੀ ਚਾਹੀਦੀ। ਹਿੰਦੁਸਤਾਨ ਦੇ ਲੋਕਾਂ ਨੂੰ ਤਨ ਢੱਕਣ ਲਈ ਕੱਪੜਾ ਵੀ ਚਾਹੀਦਾ। ਸੰਵਿਧਾਨ ਬਚਾਓ, ਲੋਕਤੰਤਰ ਬਚਾਓ।
ਸੰਵਿਧਾਨ ਬਚਾਓ, ਲੋਕਤੰਤਰ ਬਚਾਓ।
ਦੁਨੀਆ ਭਰ ਦੀਆਂ ਜਿਹੜੀਆਂ 150 ਟਾਪ ਦੀਆਂ ਵਿੱਦਿਅਕ ਸੰਸਥਾਵਾਂ ਨੇ, ਉਹਨਾਂ 'ਚ ਇੱਕ ਵੀ ਭਾਰਤ ਦੀ ਸੰਸਥਾ ਨਹੀਂ।
ਤੇ ਅਸੀਂ ਸਾਰਿਆਂ ਨੇ ਇਸੇ ਕਰਕੇ ਮਾਰਚ ਕਰਦੇ ਹਾਂ ਕਿ ਸਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ।
ਧਰਮ ਨਿਰਪੱਖ ਤੇ ਜਮਹੂਰੀ ਸ਼ਕਤੀਆਂ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧਰਮ ਨਿਰਪੱਖ ਤੇ ਲੋਕਤੰਤਰੀ ਸ਼ਕਤੀਆਂ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤ ਇੱਕ ਵੰਨ ਸੁਵੰਨਤਾ ਦਾ ਗੁਲਦਸਤਾ ਹੈ। ਇੱਥੇ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਨੇ, ਵੱਖਰੇ ਵੱਖਰੇ ਧਰਮ ਨੇ, ਵੱਖਰੇ ਵੱਖਰੇ ਲੋਕ ਨੇ, ਉਹਨਾਂ ਦੇ ਪਹਿਰਾਵੇ ਵੱਖਰੇ ਆ, ਉਹਨਾਂ ਦਾ ਖਾਣ ਪੀਣ ਵੱਖਰਾ। ਪਰ ਹਿੰਦੁਸਤਾਨ ਦੀ ਜਿਹੜੀ ਇਸ ਵੇਲੇ ਹਕੂਮਤ ਆ, ਉਹ ਇੱਕ ਰੰਗ 'ਚ ਰੰਗਣਾ ਚਾਹੁੰਦੀ। ਅਸੀਂ ਕਹਿੰਦੇ ਆ ਭਾਰਤ ਦਾ ਜਿਹੜਾ ਇਹ ਗੁਲਦਸਤਾ, ਜਿਹੜਾ ਵੰਨ ਸੁਵੰਨਤਾ, ਲੋਕ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਆ। ਕੋਈ ਹਿੰਦੂ ਧਰਮ ਨੂੰ ਮੰਨਣ ਵਾਲਾ, ਕੋਈ ਵੈਸ਼ਨੋ ਦੇਵੀ ਜਾਣ ਵਾਲਾ, ਕੋਈ ਹਰਿਮੰਦਰ ਸਾਹਿਬ ਜਾਣ ਵਾਲਾ, ਕੋਈ ਗਿਰਜਾ ਘਰ ਜਾਣ ਵਾਲਾ, ਕੋਈ ਮਸਜਿਦ ਜਾਣ ਵਾਲਾ, ਸਾਰੇ ਲੋਕਾਂ ਨੂੰ ਆਪਣੇ ਆਪਣੇ ਧਰਮ ਦੀ ਆਜ਼ਾਦੀ ਚਾਹੀਦੀ ਹੈ।
ਸੋ ਬਟਾਲਾ ਵਿੱਚ ਚੇਤਨਾ ਮਾਰਚ ਕੱਢਿਆ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਇੱਕ ਪਾਸੇ ਭੀਮ ਰਾਏ ਅੰਬੇਦਕਰ ਜੀ ਦੀ ਫੋਟੋ ਹੈ, ਦੂਜੇ ਪਾਸੇ ਤੁਸੀਂ ਪਹਿਚਾਣ ਕਰ ਲਓ ਕਿਹਨਾਂ ਦੀ ਫੋਟੋ ਆ। ਸੋ ਬਟਾਲਾ ਦੇ ਵਿੱਚ ਚੇਤਨਾ ਮਾਰਚ ਜਿਹੜਾ ਹੈ ਕੱਢਿਆ ਜਾ ਰਿਹਾ।
ਮੇਰਾ ਨਾਮ ਡਾਕਟਰ ਅਨੂਪ ਸਿੰਘ ਆ, ਮੈਂ ਲੇਖਕ ਆ, ਅਸੀਂ ਲੇਖਕਾਂ 'ਚ ਕੰਮ ਕਰਦੇ ਆ ਸਾਡਾ ਇਹ ਮਾਰਚ ਸੰਵਿਧਾਨ ਦੀ ਰਾਖੀ ਲਈ ਲੋਕਤੰਤਰੀ ਕਦਰਾਂ ਕੀਮਤਾਂ ਦੀ ਰਾਖੀ ਲਈ ਤੇ ਧਰਮ ਨਿਰਪੱਖਤਾ ਲਈ।
ਜੀ। ਜੀ, ਜੀ,
ਮੈਂ ਅੱਗੇ ਵੀ ਦੋ ਤਿੰਨ ਵਾਰ ਬੇਨਤੀ ਕੀਤੀ ਕਿ ਭਾਰਤ ਇੱਕ ਵੰਨ ਸੁਵੰਨਤਾ ਦਾ ਗੁਲਦਸਤਾ ਹੈ। ਇੱਥੇ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਨੇ, ਵੱਖਰੇ ਵੱਖਰੇ ਧਰਮ ਨੇ, ਵੱਖਰੇ ਵੱਖਰੇ ਲੋਕ ਨੇ, ਉਹਨਾਂ ਦੇ ਪਹਿਰਾਵੇ ਵੱਖਰੇ ਆ, ਉਹਨਾਂ ਦਾ ਖਾਣ ਪੀਣ ਵੱਖਰਾ। ਪਰ ਹਿੰਦੁਸਤਾਨ ਦੀ ਜਿਹੜੀ ਇਸ ਵੇਲੇ ਹਕੂਮਤ ਆ, ਉਹ ਇੱਕ ਰੰਗ 'ਚ ਰੰਗਣਾ ਚਾਹੁੰਦੀ ਹੈ। ਅਸੀਂ ਕਹਿੰਦੇ ਆ ਭਾਰਤ ਦਾ ਜਿਹੜਾ ਇਹ ਗੁਲਦਸਤਾ, ਜਿਹੜਾ ਵੰਨ ਸੁਵੰਨਤਾ, ਲੋਕ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਆ। ਕੋਈ ਹਿੰਦੂ ਧਰਮ ਨੂੰ ਮੰਨਣ ਵਾਲਾ, ਕੋਈ ਵੈਸ਼ਨੋ ਦੇਵੀ ਜਾਣ ਵਾਲਾ, ਕੋਈ ਹਰਿਮੰਦਰ ਸਾਹਿਬ ਜਾਣ ਵਾਲਾ, ਕੋਈ ਗਿਰਜਾ ਘਰ ਜਾਣ ਵਾਲਾ, ਕੋਈ ਮਸਜਿਦ ਜਾਣ ਵਾਲਾ, ਸਾਰੇ ਲੋਕਾਂ ਨੂੰ ਆਪਣੇ ਆਪਣੇ ਧਰਮ ਦੀ ਆਜ਼ਾਦੀ ਚਾਹੀਦੀ ਹੈ। ਲੋਕ ਕੋਈ ਧਰਮ ਮੰਨੇ, ਕੋਈ ਪੱਛਮ ਨੂੰ ਮੂੰਹ ਕਰਕੇ ਰੱਬ ਨੂੰ, ਰਾਮ ਨੂੰ ਧਿਆਵੇ, ਕੋਈ ਪੂਰਬ ਵੱਲ ਨੂੰ ਧਿਆਏ। ਹਿੰਦੁਸਤਾਨ ਦੇ ਅੰਦਰ ਮੰਦਰ ਬਹੁਤ ਨੇ, ਮਸਜਿਦਾਂ ਬੜੀਆਂ ਨੇ, ਹੋਰ ਮੰਦਰ ਬਣ ਜਾਣ, ਹੋਰ ਮਸਜਿਦ ਬਣ ਜੇ। ਰਾਮ ਜੀ ਦਾ ਮੰਦਰ ਬਣਿਆ, ਸਾਨੂੰ ਕੋਈ ਆਪੱਤੀ ਨਹੀਂ, ਸਾਨੂੰ ਕੋਈ ਅਫਸੋਸ ਨਹੀਂ, ਪਰ ਹਿੰਦੁਸਤਾਨ ਦੇ ਲੋਕਾਂ ਨੂੰ ਰੋਟੀ ਵੀ ਮਿਲਣੀ ਚਾਹੀਦੀ ਹੈ। ਹਿੰਦੁਸਤਾਨ ਦੇ ਲੋਕਾਂ ਨੂੰ ਤਨ ਢੱਕਣ ਲਈ ਕੱਪੜਾ ਵੀ ਚਾਹੀਦਾ। ਹਿੰਦੁਸਤਾਨ ਦੇ ਲੋਕਾਂ ਨੂੰ ਆਹ 77 ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਏ, ਹਿੰਦੁਸਤਾਨ ਦੇ ਲੋਕਾਂ ਨੂੰ ਪੜ੍ਹਾਈ ਵੀ ਚਾਹੀਦੀ ਹੈ, ਮਿਆਰੀ ਸਿੱਖਿਆ ਵੀ ਚਾਹੀਦੀ ਹੈ। ਸਾਡੀਆਂ ਸਰਕਾਰਾਂ ਅਜੇ ਮਿਆਰੀ ਸਿੱਖਿਆ ਨਹੀਂ ਦੇ ਸਕਦੀਆਂ, ਮਿਆਰੀ ਸਿੱਖਿਆ ਨਹੀਂ ਸਾਡੀ। ਤੁਸੀਂ ਹੈਰਾਨ ਹੋਗੇ, ਤੁਸੀਂ ਮੀਡੀਆ 'ਚ ਕੰਮ ਕਰਨ ਵਾਲੇ ਲੋਕ ਹੋ, ਦੁਨੀਆ ਭਰ ਦੀਆਂ ਜਿਹੜੀਆਂ 150 ਟਾਪ ਦੀਆਂ ਵਿੱਦਿਅਕ ਸੰਸਥਾਵਾਂ ਨੇ, ਉਹਨਾਂ 'ਚ ਇੱਕ ਵੀ ਭਾਰਤ ਦੀ ਸੰਸਥਾ ਨਹੀਂ, ਕਿਉਂਕਿ ਭਾਰਤ ਦੀਆਂ ਪ੍ਰਾਇਮਰੀ ਸਕੂਲ ਤੋਂ ਲੈ ਕੇ ਯੂਨੀਵਰਸਿਟੀ ਤੱਕ ਅੱਧੀਆਂ ਪੋਸਟਾਂ ਖਾਲੀ ਆ। ਅਸੀਂ ਇਹ ਕਹਿਣਾ ਚਾਹੁੰਦੇ ਆ, ਲੋਕਾਂ ਨੂੰ ਮਿਆਰੀ ਸਿੱਖਿਆ ਸਹੂਲਤਾਂ ਦਿਓ। ਲੋਕਾਂ ਨੂੰ ਇਕੱਲੀ ਸਿੱਖਿਆ ਸਹੂਲਤ ਦੀ ਲੋੜ ਨਹੀਂ, ਲੋਕਾਂ ਨੂੰ ਮਿਆਰੀ ਸਿੱਖਿਆ ਸਹੂਲਤਾਂ ਦੀ ਲੋੜ ਆ, ਲੋਕਾਂ ਨੂੰ ਮਿਆਰੀ ਸਿਹਤ ਸਹੂਲਤਾਂ ਦੀ ਲੋੜ ਆ। ਔਰ ਮੈਂ ਅੱਗੇ ਕਹਿ ਚੁੱਕਾ ਹਾਂ ਕਿ ਹਿੰਦੁਸਤਾਨ ਦੇ ਅੰਦਰ ਘੱਟੋ ਘੱਟ ਇੱਕ ਚੌਥਾ ਹਿੱਸਾ ਲੋਕ ਨੇ ਜਿਹੜੇ ਬਿਮਾਰ ਪੈਣ ਤੇ ਹਸਪਤਾਲ ਨਹੀਂ ਜਾਂਦੇ, ਉਹ ਘਰ ਦਾ ਧਾਗੇ ਤਵੀਤ ਟੂਣੇ ਟਮਣੇ ਕਰਦੇ ਆ। ਉਹ ਨਾ ਸਰਕਾਰੀ ਜਾਂਦੇ ਆ ਤੇ ਪ੍ਰਾਈਵੇਟ ਹਸਪਤਾਲਾਂ ਜਾਣ ਦੀ ਉਹਨਾਂ 'ਚ ਪਰੋਖੋ ਨਹੀਂ ਹੈ। ਸੋ ਅਸੀਂ ਕਹਿਣਾ ਚਾਹੁੰਦੇ ਆ, ਹਿੰਦੁਸਤਾਨ ਦੇ ਅੰਦਰ ਹੁਣ ਤੱਕ ਜਿਹੜਾ ਭਾਰਤ ਸਿਰਜਿਆ ਗਿਆ, ਉਹ ਦੋ ਤਰ੍ਹਾਂ ਦਾ ਭਾਰਤ ਆ। ਇੱਕ ਅਮੀਰਾਂ ਦਾ ਭਾਰਤ ਆ, ਟੌਪ 5 ਦਾ, ਸਿਰਫ ਟੌਪ 5 ਦਾ। ਥੱਲੇ ਦੇ 60% ਲੋਕ ਭੱਠ ਝੋਕਦੇ ਆ। ਤੁਸੀਂ ਜਾਓ, ਗਰੀਬਾਂ ਦੀਆਂ ਬਸਤੀਆਂ ਜਾ ਕੇ ਵੇਖੋ, ਤੁਸੀਂ ਪਿੰਡਾਂ ਦੀਆਂ ਬਸਤੀਆਂ ਜਾਓ, ਤੁਸੀਂ ਆ ਗਾਂਧੀ ਨਗਰ ਜਾਓ, ਤੁਸੀਂ ਆ ਗੌਸਪੁਰੇ ਜਾਓ, ਗਰੀਬਾਂ ਦੀਆਂ ਬਸਤੀਆਂ 'ਚ ਤੁਹਾਨੂੰ ਕਿਰਕਿਰ ਪੈਂਦੀ ਗਰੀਬੀ ਦਿਸੂਗੀ ਕਿ ਲੋਕ ਕਿੰਨਾ ਹਾਲਤਾਂ 'ਚ ਰਹਿ ਰਹੇ ਆ। ਅਸੀਂ ਕਹਿਣਾ ਚਾਹੁੰਦੇ ਆ, ਇਹ ਜਿਹੜਾ ਸਿਸਟਮ ਬਦਲਣਾ ਚਾਹੀਦਾ। ਜਿੰਨਾ ਚਿਰ ਮਨੁੱਖ ਤੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਓਨਾ ਚਿਰ ਲੜਾਈ ਜਾਰੀ ਰਹੂਗੀ। ਏ ਨਹੀਂ ਲੜੂਗਾ, ਬੀ ਲੜੂਗਾ, ਸੰਤਾ ਸੋ ਨਹੀਂ ਲੜੂਗਾ, ਬੰਤਾ ਸੋ ਲੜੂਗਾ। ਲਾਜ਼ਮੀ ਤੌਰ ਤੇ ਇਹ ਲੜਾਈ ਲੜੀ ਜਾਊਗੀ। ਧੰਨਵਾਦ।
ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਸਤਿ ਸ਼੍ਰੀ ਅਕਾਲ, ਥੋੜਾ ਅੱਗੇ ਆ ਜਾਓ। ਕੀ ਨਾਮ ਜੀ?
ਮੇਰਾ ਨਾਮ ਡਾਕਟਰ ਸਤਿੰਦਰਜੀਤ ਕੌਰ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਚੇਤਨਾ ਮਾਰਚ ਤੇ ਪਹੁੰਚੇ ਹੋ?
ਅਸੀਂ ਸਾਰੇ ਲੋਕ ਲਿਖਾਰੀ ਚੇਤਨਾ ਮੰਚ ਵੱਲੋਂ, ਲਿਖਾਰੀ ਸਭਾ ਵੱਲੋਂ ਇਹ ਜਿਹੜੀ ਚੇਤਨਾ ਮਾਰਚ ਸ਼ੁਰੂ ਕੀਤਾ ਜਾ ਰਿਹਾ ਤੇ ਅਸੀਂ ਸਾਰਿਆਂ ਨੇ ਇਸੇ ਕਰਕੇ ਮਾਰਚ ਕਰਦੇ ਹਾਂ ਕਿ ਸਾਰੇ ਲੋਕਾਂ ਨੂੰ ਜਾਗਰਤ ਕੀਤਾ ਜਾਵੇ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ, ਤੇ ਇਸ ਕਰਕੇ ਅਸੀਂ ਇਹ ਜਿਹੜਾ ਮਾਰਚ ਕਰ ਰਹੇ ਹਾਂ। ਅਸੀਂ ਸਾਰੇ ਲਿਖਾਰੀ ਹਾਂ ਤੇ ਅਸੀਂ ਆਪਣੀਆਂ ਲਿਖਤਾਂ ਵਿੱਚ ਵੀ ਇਹੋ ਕੁਝ ਲਿਖਨੇ ਆ ਤੇ ਇਹੋ ਹੀ ਮੰਗ ਜਿਹੜੀ ਆ ਸਮਾਜ ਕੋਲੋਂ ਕਰਨੇ ਆ ਕਿ ਸਹੀ ਵੋਟ ਦਿੱਤੀ ਜਾਵੇ, ਸਹੀ ਜਗ੍ਹਾ ਤੇ ਦਿੱਤੀ ਜਾਵੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਅਸੀਂ ਲੜਦੇ ਰਵਾਂਗੇ ਆਪਣੇ ਹੱਕਾਂ ਦੇ ਵਾਸਤੇ, ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ, ਕਿਤੇ ਨਾ ਕਿਤੇ ਜਿਹੜਾ ਹੱਕ ਸਾਨੂੰ ਮਿਲ ਕੇ ਹੀ ਰਹੇਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।